ਅੱਜ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਹੈ, ਜਨਮ ਦਿਵਸ ਹੈ, ਸਭ ਤੋਂ ਪਹਿਲਾਂ ਗੁਰੂ ਘਰ ਦੇ ਵਜ਼ੀਰ ਵੱਲੋਂ ਤੇ ਸਮੂਹ ਗੁਰਦੁਆਰਾ ਮੈਨੇਜਮੈਂਟ ਵੱਲੋਂ ਸਮੂਹ ਸੰਗਤਾਂ ਨੂੰ, ਨਗਰ ਨਿਵਾਸੀਆਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਆਓ ਪਾਤਸ਼ਾਹ ਜੀਓ, ਗੁਰ ਪਿਆਰ ਵਾਲਿਓ, ਜਿੱਥੇ ਆਪਾਂ ਰੋਜ਼ਾਨਾ ਲੜੀਵਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਕਰਨੇ ਆ, ਉੱਥੇ ਆਪਾਂ ਜਦੋਂ ਵੀ ਕੋਈ ਇਤਿਹਾਸਕ ਦਿਨ ਹੋਵੇ, ਕੋਈ ਸ਼ਹੀਦੀ ਦਿਹਾੜਾ ਹੋਵੇ, ਕੋਈ ਗੁਰਪੁਰਬ ਹੋਵੇ ਜਾਂ ਕਿਸੇ ਸਿੰਘ ਦਾ ਭਾਵ ਕਿ ਕੋਈ ਸਿੱਖ ਧਰਮ ਦੇ ਨਾਲ ਰਿਲੇਟਡ ਦਿਹਾੜਾ ਹੋਵੇ, ਦਿਵਸ ਹੋਵੇ, ਤੇ ਸੰਗਤ ਦੇ ਨਾਲ ਸਾਂਝ ਪਾਈ ਜਾਂਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਜਨਮ 1682 ਦੇ ਵਿੱਚ ਮਾਤਾ ਜਿਉਣੀ ਅਤੇ ਪਿਤਾ ਭਗਤਾ ਜੀ ਦੇ ਘਰ ਅੰਮ੍ਰਿਤਸਰ ਦੇ ਪਿੰਡ ਪਹੂ ਪਿੰਡ ਵਿਖੇ ਹੋਇਆ, ਪਹੂ ਪਿੰਡ ਵਿਖੇ ਹੋਇਆ। ਤੇ ਸ਼ੁਰੂ ਤੋਂ ਹੀ ਗੁਰਮੁਖ ਪਰਿਵਾਰ ਸੀ, ਗੁਰਮੁਖ ਦੀ ਸੋਝੀ ਮਾਤਾ ਪਿਤਾ ਤੋਂ ਮਿਲੀ। ਤੇ ਫਿਰ 12 ਸਾਲਾਂ ਦੀ ਉਮਰ 'ਚ ਉਹਨਾਂ ਪਹਿਲੀ ਵਾਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਅਨੰਦਪੁਰ ਸਾਹਿਬ ਵਿਖੇ। ਅੰਮ੍ਰਿਤ ਪਾਨ ਕੀਤਾ ਗਿਆ। 18 ਸਾਲ ਦੀ ਉਮਰ ਹੋਈ, 1700 ਦੇ ਵਿੱਚ ਉਹਨਾਂ ਅੰਮ੍ਰਿਤ ਪਾਨ ਕੀਤਾ, ਗੁਰੂ ਦੇ ਸਿੰਘ ਸਜੇ। ਅਨੰਦਪੁਰ ਸਾਹਿਬ 'ਚ ਰਹੇ। ਉੱਥੇ ਮੁੱਢਲੀ ਜੋ ਸਿੱਖਿਆ ਸਿੱਖੀ ਸਿਧਾਂਤਾਂ ਦੀ, ਭਾਈ ਮਾਣੀ ਸਿੰਘ ਜੀ ਤੋਂ ਗੁਰਬਾਣੀ ਦੀ ਸੋਝੀ ਲਈ ਤੇ ਉਹਨਾਂ ਦੇ ਗੁਰਬਾਣੀ ਦੇ ਨਾਲ ਇੰਨੀ ਕੁ ਲਗਾਵ ਸੀ, ਗੁਰਬਾਣੀ ਨੂੰ ਸਭ ਤੋਂ ਜ਼ਿਆਦਾ ਕੰਠ ਕਰਦੇ, ਗੁਰਬਾਣੀ ਦਾ ਜਾਪ ਕਰਦੇ, ਗੁਰਬਾਣੀ ਦੀ ਵਿਆਖਿਆ ਕਰਦੇ ਤੇ ਗੁਰਮੁਖੀ ਦੇ ਇੰਨੇ ਕੁ ਗਿਆਤਾ ਹੋ ਗਏ ਤੇ ਸਭ ਤੋਂ ਸੋਹਣੀ ਲਿਖਤ ਬਾਬਾ ਦੀਪ ਸਿੰਘ ਜੀ ਦੀ ਹੋ ਗਈ। ਤੇ ਫਿਰ ਜੋ ਪਹਾੜੀ ਰਾਜਿਆਂ ਦੇ ਨਾਲ ਜੰਗਾਂ ਹੋਈਆਂ, ਬਾਬਾ ਦੀਪ ਸਿੰਘ ਜੀ ਨੇ ਉਹਨਾਂ ਦੇ ਵਿੱਚ ਕਾਫੀ ਜੋਹਰ ਵਿਖਾਏ ਤੇ ਮਾਤਾ ਪਿਤਾ ਦੀ ਬੇਨਤੀ ਤੇ ਅਰਦਾਸ ਤੇ ਗੁਰੂ ਗੋਬਿੰਦ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਸਾਡਾ ਪੁੱਤਰ ਹੈ, ਅਸੀਂ ਉਹਦਾ ਆਨੰਦ ਕਾਰਜ ਕਰਨੇ ਨੇ, ਉਹਦਾ ਵਿਆਹ ਕਰਨਾ ਹੈ, ਇਸ ਨੂੰ ਸਾਡੇ ਨਾਲ ਪਿੰਡ ਜਾਣ ਦੀ ਆਗਿਆ ਦਿੱਤੀ ਜਾਵੇ। ਤੇ ਉਹ ਬਾਬਾ ਦੀਪ ਸਿੰਘ ਜੀ ਆਪਣੇ ਮਾਤਾ ਪਿਤਾ ਦੇ ਨਾਲ ਪਿੰਡ ਆ ਗਏ। ਬਾਅਦ ਵਿੱਚੋਂ ਅਨੰਦਪੁਰ ਦਾ ਕਿਲ੍ਹਾ ਛੱਡਣਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਪਰਿਵਾਰ ਵਿਛੋੜਾ, ਜਦੋਂ ਬਾਬਾ ਦੀਪ ਸਿੰਘ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਕਾਫੀ ਮਨ ਵਿੱਚ ਰੋਸ਼ ਆਇਆ ਕਿ ਗੁਰੂ ਘਰ ਦੇ ਪ੍ਰੀਤਵਾਨ ਸਨ, ਗੁਰਮੁਖ ਪਿਆਰੇ ਸਨ, ਹਰੇਕ ਨੂੰ ਆਉਂਦਾ ਹੈ, ਬੜਾ ਮਨ ਵਿੱਚ ਤਾਂਘ ਆਈ ਤੇ ਉਹਨਾਂ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਨੂੰ ਲੱਭਣ ਦਾ ਯਤਨ ਕੀਤਾ ਵੀ ਜਾ ਕੇ ਮਿਲਣੇ ਆ ਪਾਤਸ਼ਾਹ ਜੀ ਜਿੱਥੇ ਹੋਣਗੇ। ਘਰੋਂ ਚੱਲ ਪਏ ਤੇ ਜਾ ਕੇ ਦਮਦਮਾ ਸਾਹਿਬ ਵਿਖੇ ਗੁਰੂ ਦੇ ਨਾਲ ਮੇਲ ਹੋਏ ਤੇ ਗੁਰੂ ਦੇ ਜਾ ਕੇ ਚਰਨਾਂ ਵਿੱਚ ਢਹਿ ਪਏ, ਖਿਮਾ ਮੰਗੀ ਕਿ ਮੈਂ ਇਸ ਸਮੇਂ 'ਚ ਤੁਹਾਡੇ ਨਾਲ ਨਹੀਂ ਸੀ, ਮੈਨੂੰ ਖਿਮਾ ਕਰ ਦੇ। ਪਾਤਸ਼ਾਹ ਜੀ ਨੇ ਕਿਹਾ, ਤੁਸੀਂ ਗੁਰਮੁਖੀ ਨੂੰ ਨਵੇਂ ਸਿਰੋਂ ਸ਼ੁਰੂ ਕਰੋ, ਸਿੱਖਾਂ ਦੀ ਨਵੀਂ ਕਮਾਨ ਬਣਾਓ। ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਕਾਫੀ ਸਮਾਂ ਦਮਦਮਾ ਸਾਹਿਬ ਵਿਖੇ ਰਹੇ। ਤੇ ਇੱਕ ਗੱਲ ਧਿਆਨ ਦਿਆ ਜੇ, ਬਾਬਾ ਦੀਪ ਸਿੰਘ ਜੀ ਨੇ ਇਹੋ ਜਿਹਾ ਪ੍ਰਚਾਰ ਕੀਤਾ ਉੱਥੇ ਗੁਰੂ ਦੇ ਕਮਾਨ ਹੇਠ, ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਹੋਏ ਸਨ, ਸਿੱਖਾਂ ਦਾ ਸਿਰ ਕੋਈ ਲੈ ਜਾਂਦਾ ਸੀ ਤੇ ਬਦਲੇ 'ਚ ਉਹਨਾਂ ਨੂੰ ਸੋਨੇ ਦੀਆਂ ਮੋਹਰਾਂ, ਧਨ ਦੌਲਤ ਮਿਲਦੇ ਸਨ। ਉਸ ਸਮੇਂ ਦਮਦਮਾ ਸਾਹਿਬ ਦੇ ਵਿੱਚ ਜਦੋਂ ਅੰਮ੍ਰਿਤ ਦਮਦਮਾ ਸਾਹਿਬ ਦੇ ਵਿੱਚ ਜਦੋਂ ਅੰਮ੍ਰਿਤ ਪਾਨ ਹੋਇਆ ਤੇ 1,20,000 ਗੁਰਮੁਖਾਂ ਨੇ ਅੰਮ੍ਰਿਤ ਪਾਨ ਕੀਤਾ। ਇਹੋ ਜਿਹਾ ਸਮਾਂ ਜਦੋਂ ਸਾਡੇ ਅੰਮ੍ਰਿਤ ਪਾਨ ਕਰਨ ਤੇ ਸਾਡਾ ਸਿਰ ਲਹਿ ਜਾਣਾ ਹੈ, ਸਾਨੂੰ ਮੌਤ ਆ ਜਾਣੀ ਹੈ, ਸਾਨੂੰ ਸ਼ਹੀਦ ਕਰ ਦਿੱਤਾ ਜਾਣਾ ਹੈ, ਸਾਡੇ ਪੱਤੇ ਪੱਤੇ ਸਾਡਾ ਵੈਰੀ ਹੋ ਗਿਆ। ਉਸ ਸਮੇਂ 1,20,000 ਸਿੰਘਾਂ ਨੇ ਅੰਮ੍ਰਿਤ ਪਾਨ ਕੀਤਾ। ਅੱਜ ਸਾਡੇ ਪਿੱਛੇ ਕੋਈ ਨਹੀਂ ਲੱਗਾ, ਨਾ ਸਾਨੂੰ ਕੋਈ ਅੱਤਿਆਚਾਰ ਦਾ ਡਰ ਹੈ, ਨਾ ਕਿਸੇ ਗੱਲ ਦਾ ਡਰ ਹੈ, ਫਿਰ ਵੀ ਅਸੀਂ ਸਿੱਖੀ ਤੋਂ ਇੰਨੇ ਬੇਮੁਖ ਕਿਉਂ? ਕਿਉਂਕਿ ਅਸੀਂ ਬਾਣੀ ਨੂੰ ਸਿਰਫ ਮੱਥਾ ਟੇਕਣ ਤੱਕ ਸੀਮਿਤ ਰਹਿ ਗਏ। ਬਾਬਾ ਦੀਪ ਸਿੰਘ ਜੀ ਚੌਂਕੜੇ 'ਚ ਕਿੰਨੇ ਕਿੰਨੇ ਪਾਠ ਸੁਖਮਨੀ ਸਾਹਿਬ ਦੇ ਕਰਦੇ ਸਨ, ਸਦਾ ਉਹਨਾਂ ਦੀ ਬਾਣੀ ਦੇ ਨਾਲ ਸੁਰਤ ਜੁੜੀ ਰਹਿੰਦੀ ਸੀ। ਇਹੋ ਜਿਹੇ ਸਰੀਰ ਸਨ ਸ਼ਹੀਦਾਂ ਮਹਾਂਪੁਰਖਾਂ ਦੇ, ਪਰ ਗੱਲ ਇਹ ਸੀ ਕਿ ਉਹਨਾਂ ਦੇ ਵਿੱਚ ਬਾਣੀ ਹਾਵੀ ਸੀ, ਬਾਣੀ ਉਹਨਾਂ ਦਾ ਜ਼ੋਰ ਸੀ, ਬਾਣੀ ਦੇ ਨਾਲ ਉਹਨਾਂ ਦੇ ਸੁਰਤ ਅਕਾਲ ਪੁਰਖ ਨਾਲ ਜੁੜੀ ਸੀ। ਤੇ ਇਹੋ ਜਿਹੀ ਫਿੱਟ ਪੈਦਾ ਹੋਈ, ਗੁਰਮੁਖੀ ਦਾ ਪ੍ਰਚਾਰ ਹੋਇਆ ਤੇ ਬਾਬਾ ਦੀਪ ਸਿੰਘ ਜੀ ਨੂੰ ਦਮਦਮਾ ਸਾਹਿਬ ਦੇ ਜਥੇਦਾਰ ਥਾਪੇ ਗਏ। ਫਿਰ ਸਮਾਂ ਚੱਲਦਾ ਰਿਹਾ, ਜਿਉਂ-ਜਿਉਂ ਮੁਗਲ ਅੱਤਿਆਚਾਰ ਕਰਦੇ ਤੇ ਬਾਬਾ ਦੀਪ ਸਿੰਘ ਜੀ ਉਹਨਾਂ ਦਾ ਮੁਕਾਬਲਾ ਡਟ ਕੇ ਕਰਦੇ। ਤੇ ਜਦੋਂ ਅਬਦਾਲੀ ਭਾਰਤ ਵਿਖੇ ਆਇਆ, ਦਿੱਲੀ ਤੋਂ ਜਾਂ ਹੋਰ ਇਲਾਕਿਆਂ ਚੋਂ ਧੀਆਂ ਬੇਟੀਆਂ ਲੈ ਕੇ ਜਾ ਰਿਹਾ ਸੀ, ਧਨ ਦੌਲਤ ਲੈ ਕੇ ਜਾ ਰਿਹਾ ਸੀ, ਆਪਣੇ ਨੇੜੇ ਕੁਰੂਕਸ਼ੇਤਰ ਦੀ ਧਰਤੀ ਤੇ ਮਾਰਕੰਡੇ ਦੇ ਲਾਗੇ ਇਤਿਹਾਸ ਪੜ੍ਹਨੇ ਆ, ਤੇ ਬਾਬਾ ਦੀਪ ਸਿੰਘ ਜੀ ਨੇ ਤੇ ਹੋਰ ਸਿੱਖਾਂ ਨੇ ਬੱਚਿਆਂ ਨੂੰ ਛੁਡਾਇਆ, ਧਨ ਦੌਲਤ ਉਹਦਾ ਵਾਪਸ ਲਿਆ। 400 ਕੁਝ ਬੱਚੀਆਂ ਸਨ, ਕੁਝ ਨੌਜਵਾਨ ਸਨ ਜਿਹੜੇ ਅਬਦਾਲੀ ਤੋਂ ਖੋਹੇ ਹਮਲੇ ਕਰਕੇ। ਤਿੰਨ ਚਾਰ ਹਮਲੇ ਕੀਤੇ ਗਏ ਅਬਦਾਲੀ ਤੇ, ਤੇ ਉਹ ਸਿੱਖਾਂ ਤੋਂ ਬਹੁਤ ਜ਼ਿਆਦਾ ਤੰਗ ਆ ਗਿਆ ਤੇ ਅਖੀਰ ਉਹਨੇ ਸਿੱਖਾਂ ਨੂੰ ਖਤਮ ਕਰਨ ਦੇ ਲਈ, ਕਿਉਂਕਿ ਉਸ ਵੇਲੇ ਤਿੰਨ ਪ੍ਰਥਾਵਾਂ ਸਨ, ਇੱਕ ਤੇ ਮੁਗਲ ਸਨ, ਤੇ ਦੂਜਾ ਅਬਦਾਲੀ ਸੀ ਤੇ ਤੀਜੇ ਸਨ ਸਿੱਖ। ਜਿਹੜੇ ਮੁਗਲ ਉਹ ਅਬਦਾਲੀ ਦੀ ਕਮਾਨ ਹੇਠ ਚਲੇ ਗਏ, ਉਹਦੇ ਚਰਨਾਂ ਵਿੱਚ ਢਹਿ ਗਏ, ਪਰ ਸਿੱਖਾਂ ਤੇ ਉਹਦਾ ਜ਼ੋਰ ਨਹੀਂ ਚੱਲਿਆ। ਫਿਰ ਉਹਨਾਂ ਨੂੰ ਹਰਿਮੰਦਰ ਸਾਹਿਬ ਨੂੰ ਢਾਉਣ ਦਾ ਹੁਕਮ ਦਿੱਤਾ ਗਿਆ। ਹਰਿਮੰਦਰ ਸਾਹਿਬ ਨੂੰ ਢਾਇਆ ਗਿਆ, ਸਰੋਵਰ ਨੂੰ ਪੂਰਿਆ ਗਿਆ। 75 ਸਾਲ ਦੀ ਉਮਰ ਸੀ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਇਸ ਗੱਲ ਦਾ ਪਤਾ ਲੱਗਾ। 75 ਸਾਲ ਦੀ ਵਡੇਰੀ ਉਮਰ, ਖੂਨ ਉਬਾਲੇ ਖਾਧੇ ਕਿ ਸਾਡੇ ਕੋਈ ਧਾਰਮਿਕ ਸਥਲ ਨੂੰ ਖਤਮ ਕਰ ਜਾਵੇ, ਨਸ਼ਟ ਕਰ ਜਾਵੇ, ਇੱਕ ਸਿੱਖ ਦਾ ਮਰਨ ਹੈ। ਤੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਨਾਲ ਸਿੰਘਾਂ ਨੂੰ ਇਕੱਤਰ ਕੀਤਾ। 500 ਦੇ ਸਿੰਘ ਇਕੱਤਰ ਹੋਏ ਤੇ ਫਿਰ ਬਾਬਾ ਦੀਪ ਸਿੰਘ ਜੀ ਨੇ ਇੱਕ ਲੀਕ ਖਿੱਚੀ, ਕਿਉਂਕਿ ਆਪਾਂ ਕਈ ਵਾਰ ਤਸਵੀਰਾਂ 'ਚ ਵੀ ਵੇਖਣੇ ਆ, ਇਤਿਹਾਸ ਵੀ ਪੜ੍ਹਨੇ ਆ। ਤੇ ਉਹਨਾਂ ਨੇ ਵਚਨ ਕੀਤਾ ਕਿ ਇਹ ਲਕੀਰ ਉਹੀ ਪਾਰ ਕਰੇ ਜਿਸ ਨੇ ਗੁਰੂ ਨੂੰ ਕੰਡ ਨਹੀਂ ਵਿਖਾਣੀ, ਜੰਗ ਦੇ ਮੈਦਾਨ ਵਿੱਚ ਕੰਡ ਨਹੀਂ ਵਿਖਾਣੀ ਅਤੇ ਸਿੱਖ ਦੇ ਜਿਹੜੇ ਧਾਰਮਿਕ ਸਥਲ ਨੂੰ ਖਤਮ ਕੀਤਾ ਗਿਆ ਹੈ, ਪੂਰਿਆ ਗਿਆ ਹੈ, ਉਹਦਾ ਬਦਲਾ ਲੈਣਾ ਹੈ, ਆਪਣਾ ਸੀਸ ਦੇਣਾ ਹੈ, ਭਾਵ ਕਿ ਆਪਣੇ ਸਿਰ ਤੇ ਕਫਨ ਬੰਨ੍ਹ ਕੇ ਉਹੀ ਇਸ ਲਕੀਰ ਨੂੰ ਟੱਪੇ। 500 ਦੇ ਸਿੰਘ ਨਾਲ ਟੁਰੇ। ਉਦੋਂ ਸਿੱਖਾਂ ਦੇ ਵਿੱਚ ਇੱਕ ਗੱਲ ਆਮ ਕਰਕੇ ਪ੍ਰਚਲਿਤ ਹੋ ਗਈ, ਲੋਕੀ ਬੋਲਣ ਲੱਗ ਪਏ, ਸਿੱਖ ਬੋਲਣ ਲੱਗ ਪਏ ਕਿ ਇੱਕ ਮੌਤ ਜਿਹੜੀ ਉਹ ਆ ਹੀ ਜਾਣੀ ਹੈ, ਚਾਹੇ ਕੋਈ ਐਕਸੀਡੈਂਟ ਨਾਲ ਆ ਜਾਵੇ, ਚਾਹੇ ਕੋਈ ਹੋਰ ਕੁਦਰਤੀ ਆਫਤਾਂ ਨਾਲ ਆ ਜਾਵੇ, ਜਾਂ ਬੰਦਾ ਉਮਰ ਭੋਗ ਕੇ ਖਤਮ ਹੋ ਜਾਵੇ, ਇਹ ਅਟੱਲ ਸੱਚਾਈ ਹੈ, ਬੰਦੇ ਨੇ ਇੱਕ ਦਿਨ ਚਲਾ ਜਾਣਾ ਹੈ। ਕਿਉਂ ਨਾ ਆਪਣੇ ਸਿੱਖ ਧਾਰਮਿਕ ਸਥਲ ਦਾ ਬਦਲਾ ਲਈਏ ਤੇ ਗੁਰੂ ਦੇ ਪਿਆਰੇ ਬਣੀਏ, ਸਿੱਖ ਸ਼ਹੀਦੀਆਂ ਦਈਏ। ਤੇ ਸਾਰਿਆਂ ਨੇ ਸ਼ਹੀਦੀ ਦੇ ਲਈ ਆਪਣੇ ਪਰਿਵਾਰਾਂ ਦੇ ਵਿੱਚੋਂ ਕਿਸੇ ਨੇ ਆਪਣੇ ਭਰਾ ਨੂੰ ਘੱਲਿਆ, ਕਿਸੇ ਨੇ ਪਤੀ ਨੂੰ ਘੱਲਿਆ ਕਿ ਸਿੱਖਾਂ ਦੇ ਚੜ੍ਹਦੀ ਕਲਾ ਦੇ ਪ੍ਰਤੀਕ ਸਨ ਇਹ ਬੋਲੇ। ਕਿਉਂਕਿ ਹੁਣ ਵੀ ਆਪਾਂ ਦੇਖਦੇ ਹਾਂ ਸਮਾਜ ਵਿੱਚ ਜਦੋਂ ਕੋਈ ਧਾਰਮਿਕ ਗੱਲ ਆਉਂਦੀ ਹੈ, ਆਪਾਂ ਚੁੱਪ ਕਰ ਜਾਂਦੇ ਹਾਂ। ਅਸੀਂ ਆਖਦੇ ਹਾਂ ਵੀ ਆਪਣਾ ਪਰਿਵਾਰ ਵੇਖੀਏ, ਆਪਣਾ ਕੰਮ ਧੰਦਾ ਵੇਖੀਏ। ਉਹੀ ਧਾਰਮਿਕ ਸਥਲ ਨੇ, ਉਹੀ ਸਭ ਕੁਝ ਹੈ। ਫਰਕ ਕੀ ਹੈ ਕਿ ਸਾਡੇ ਅੰਦਰ ਕਿਤੇ ਨਾ ਕਿਤੇ ਬਾਣੀ ਦਾ ਪ੍ਰਭਾਵ, ਸਿੱਖ ਇਤਿਹਾਸ ਦਾ ਪ੍ਰਭਾਵ ਖਤਮ ਹੁੰਦਾ ਜਾ ਰਿਹਾ ਹੈ। ਜਾ ਕੇ ਜਦੋਂ ਬਾਬਾ ਦੀਪ ਸਿੰਘ ਜੀ ਅਤੇ ਹੋਰ ਸਿੰਘ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ ਅੰਮ੍ਰਿਤਸਰ ਤੋਂ 8 ਕੁ ਕਿਲੋਮੀਟਰ ਦੂਰ ਪਿੰਡ ਵਿਖੇ ਪਹੁੰਚੇ, ਉੱਥੇ ਮੁਗਲਾਂ ਦੇ ਨਾਲ ਭਾਰੀ ਜੰਗ ਹੋਇਆ। ਪਹਿਲਾਂ ਸਿੱਖਾਂ ਨੇ ਮੁਗਲਾਂ ਨੂੰ ਖਤਮ ਕਰਤਾ, ਫਿਰ ਹੋਰ ਫੌਜਾਂ ਰਲ ਗਈਆਂ ਤੇ ਸਿੱਖਾਂ ਦੀ ਗਿਣਤੀ ਘੱਟ ਹੋਣ ਕਰਕੇ ਮੁਗਲ ਫੌਜਾਂ ਹਾਵੀ ਹੋਣ ਲੱਗੀਆਂ। ਤੇ ਜਦੋਂ ਆਲਮ ਖਾਂ ਬਾਬਾ ਦੀਪ ਸਿੰਘ ਜੀ ਦੇ ਸਾਹਮਣੇ ਆਇਆ, ਦੋਵਾਂ ਦਾ ਭਿਆਨਕ ਯੁੱਧ ਹੋਇਆ, ਭਿਆਨਕ ਲੜਾਈ ਹੋਈ ਤੇ ਆਲਮ ਖਾਨ ਦਾ ਸਿਰ ਧੜ ਤੋਂ ਵੱਖਰਾ ਹੋ ਗਿਆ ਤੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਸੀਸ ਨੂੰ ਹੱਥ ਤੇ ਧਰ ਕੇ, ਤਲੀ ਤੇ ਧਰ ਕੇ, ਇਤਿਹਾਸ ਗਵਾਹੀ ਭਰਦਾ ਹੈ, ਕਿੰਨਾ ਸਮਾਂ ਹੋ ਗਿਆ ਧਰਤੀ ਬਣੇ ਨੂੰ, ਕਿੰਨੇ ਕੁ ਇਤਿਹਾਸਕਾਰ ਹੋਏ ਨੇ ਲਿਖਣ ਵਾਲੇ, ਕਿੰਨੇ ਕੁ ਸੂਰਮੇ ਹੋਏ ਨੇ ਜੰਗਾਂ ਲੜਨ ਵਾਲੇ, ਕਿੰਨੇ ਕੁ ਹੋਏ ਨੇ ਸ਼ਹੀਦੀਆਂ ਦੇਣ ਵਾਲੇ, ਪਰ ਅੱਜ ਤੱਕ ਕੋਈ ਇਵੇਂ ਨਹੀਂ ਹੋਇਆ ਕਿ ਇੱਕ 75 ਸਾਲ ਦਾ ਬਜ਼ੁਰਗ ਤੇ ਆਪਣੀ ਤਲੀ ਤੇ ਆਪਣਾ ਸੀਸ ਧਰ ਕੇ ਲੜਿਆ ਹੋਵੇ। ਇਹੋ ਜਿਹੇ ਇਤਿਹਾਸ ਦੇ ਆਪਾਂ ਪਾਂਗੀ ਹਾਂ, ਇਹੋ ਜਿਹੇ ਕੌਮ ਦੇ ਅਸੀਂ ਵੰਸ਼ਜ ਹਾਂ। ਸਾਨੂੰ ਇਹ ਗੱਲਾਂ ਦ੍ਰਿੜ ਕਰਨੀਆਂ ਚਾਹੀਦੀਆਂ ਨੇ, ਸਾਨੂੰ ਮਹਿਸੂਸ ਕਰਨਾ ਚਾਹੀਦਾ ਕਿ ਇਹੋ ਜਿਹੇ ਇਤਿਹਾਸ ਦੇ ਅਸੀਂ ਪਾਂਗੀ ਹਾਂ। ਬਾਬਾ ਦੀਪ ਸਿੰਘ ਜੀ ਨੇ ਸੀਸ ਤਲੀ ਤੇ ਧਰਿਆ ਤੇ ਆਪਣੀ ਜਿਹੜੀ ਕਸਮ ਉਹਨਾਂ